ਅਸਲੀ ਜੀਵਨ ਤੁਹਾਡੇ ਮਹਿ ਤੁਹਾਡਾ ਜਿਹੜਾ ਜੀਵਨ ਵਾ ਨਾ, ਉਹ ਜਿਹੜੀ ਤੁਹਾਡੀ ਅਮੀਰੀ ਆ, ਬ੍ਰਾਂਡ ਥੋੜ੍ਹਾ ਹੈਗਾ ਵੀ ਤੁਹਾਡੇ ਕੱਪੜੇ ਕਿੰਨੇ ਮਹਿੰਗੇ ਆ, ਤੁਸੀਂ ਜੁੱਤੀ ਕਿੱਡੀ ਮਹਿੰਗੀ ਪਾਈ ਆ। ਕਈ ਤੇ ਬ੍ਰਾਂਡਾਂ ਨੇ ਖਾ ਲਿਆ ਕਈਆਂ ਨੂੰ, ਕਈ ਤੇ ਬ੍ਰਾਂਡ ਚੱਕੀ ਫਿਰਦੇ, ਬਾਅਦ ਚ ਪੁੱਛਣਾ ਲੋਕਾਂ ਨੇ। ਅਸਲੀ ਬ੍ਰਾਂਡ ਆ ਤੁਹਾਡਾ ਜੀਵਨ, ਤੁਹਾਡਾ ਕਿਰਦਾਰ। ਤੁਸੀਂ ਲੋਈ ਵੀ ਸਿੰਪਲ ਲਈ ਹੋਵੇ, ਸਿੰਪਲ ਭਾਵੇਂ ਕੱਪੜੇ ਪਾਏ ਹੋਣ, ਕੋਈ ਕਵੇ ਯਾਰ ਕਿਸੇ ਦੀ ਚੰਗਾ ਤੇ ਕਰਦਾ ਸੀ ਨਾ, ਉਹ ਚੰਗਾ ਕਰਮ ਕਰਦਾ ਸੀ, ਤਾਂ ਸੱਚੀ ਉਹ ਜੀਵਨ ਜੀਉ ਕੇ ਗਏ। ਉਹਨਾਂ ਨੇ ਕੇਵਲ ਖਾਧਾ ਪੀਤਾ ਤੇ ਸੁੱਤੇ ਨਹੀਂ ਆ, ਕੁਝ ਭਲਾ ਕੀਤਾ। ਮੈਂ ਕਹਿੰਦਾ ਆਓ ਆਪਾਂ ਸਿੱਖਿਆ ਲਈਏ ਕਿਸੇ ਕੋਲੋਂ। ਤੇ ਕਈ ਵਾਰੀ ਕੁਝ ਇਨਸਾਨ ਐਸੇ ਹੁੰਦੇ ਆ ਜਿਨ੍ਹਾਂ ਨੂੰ ਲੋਕ ਕਹਿੰਦੇ ਆ ਵੀ ਯਾਰ ਸਾਡੇ ਬੱਚੇ ਵੀ ਇਦਾਂ ਦੇ ਬਣਨ, ਅਸੀਂ ਵੀ ਇਹਨਾਂ ਵਿੱਚ ਇਹ ਕੁਆਲਿਟੀ ਪੈਦਾ ਕਰ ਸਕੀਏ। ਪੇਟ ਭਰਿਓ ਪਸ਼ੂਆ ਜੋ ਸੋਇਓ, ਮਨੁੱਖ ਜਨਮ ਹੈ ਹਾਰਿਓ। ਇਹ ਸ਼ਬਦ ਦਾ ਰਹਾਉ ਵਾਲਾ ਬੰਦ ਸੀ। ਅੱਗੇ ਮਹਾਰਾਜ ਕਹਿੰਦੇ ਸਾਧ ਸੰਗਤ ਕਬਹੂ ਨਹੀਂ ਕੀਨੀ, ਰਚਿਓ ਧੰਦੇ ਝੂਠ। ਸਾਧ ਸੰਗਤ, ਸਾਧ ਕੌਣ ਹੈ? ਗੁਰੂ। ਗੁਰੂ ਦੀ ਸੰਗਤ। ਤੇ ਗੁਰੂ ਦੀ ਸੰਗਤ ਤੁਸੀਂ ਖੇਤਾਂ 'ਚ ਵੀ ਕਰ ਸਕਦੇ ਹੋ, ਹਲ ਵਾਹੁੰਦਿਆਂ ਵੀ ਕਰ ਸਕਦੇ ਹੋ, ਰੋਟੀ ਬਣਾਉਂਦਿਆਂ ਵੀ ਕਰ। ਕੋਈ ਗੁਰ ਮੇਰੇ ਸੰਗ ਆ ਨਾ ਸਦਾ ਹੈ ਨਾਲੇ। ਗੁਰਦੁਆਰੇ ਆਉਣਾ ਕਾਹਦੇ ਲਈ? ਸਿੱਖਿਆ ਲੈਣ ਲਈ। ਪਰ ਸੰਗਤ ਮੈਂ ਕਿਤੇ ਵੀ ਕਰ ਸਕਦਾ। ਊਠਤ ਬੈਠਤ ਸੋਵਤ ਧਿਆਈਐ ਮਾਰਗ ਚਲਤ। ਖੇਤਾਂ 'ਚ ਵੀ ਕਰ ਸਕਦੇ ਹੋ, ਰੋਟੀ ਪਕਾਉਂਦਿਆਂ ਵੀ ਕਰ, ਬੱਸ ਟਰੱਕ ਚਲਾਉਂਦਿਆਂ, ਦੁਕਾਨ ਤੇ, ਜਿੱਥੇ ਵੀ ਮਰਜ਼ੀ ਤੁਸੀਂ ਸੰਗਤ ਕਰ ਸਕਦੇ ਹੋ। ਵੈਸੇ ਗੁਰਦੁਆਰੇ ਆਉਣਾ, ਸੇਵਾ ਕਰਨੀ, ਸਿੱਖਿਆ ਲੈਣੀ। ਤੋ ਮਹਾਰਾਜ ਕਹਿੰਦੇ ਨੇ ਸਾਧ ਸੰਗਤ ਕਬਹੂ ਨਹੀਂ ਕੀਨੀ। ਕੀ ਕੀਤਾ ਫਿਰ? ਰਚਿਓ ਧੰਦੇ ਝੂਠ। ਰਚਿਓ ਧੰਦੇ ਝੂਠ ਦਾ ਕੀ ਅਰਥ ਹੈ ਜੀ? ਝੂਠੇ ਧੰਦੇ, ਨੌਕਰੀ ਕਰਨੀ, ਦੁਕਾਨ ਕਰਨੀ, ਬਿਜ਼ਨਸ ਕਰਨਾ, ਇਹ ਝੂਠੇ ਧੰਦੇ। ਕਈ ਵਾਰੀ ਸਾਨੂੰ ਇਹ ਪ੍ਰਚਾਰਿਆ ਗਿਆ ਵੀ ਇਹ ਤੇ ਧੰਦੇ ਝੂਠੇ ਆ ਜੀ, ਇਹ ਕਾਰੋਬਾਰ ਤੇਰੇ ਨਾਲ ਥੋੜ੍ਹਾ ਜਾਣੇ ਆ। ਜੇ ਕਾਰੋਬਾਰ ਨਾਲ ਨਹੀਂ ਜਾਣੇ ਤੇ ਕਾਰੋਬਾਰ ਨਹੀਂ ਬੰਦਾ ਕਰੇਗਾ ਤੇ ਰੋਟੀ ਕਿੱਦਾਂ ਕਮਾਏਗਾ? ਜੇ ਕਿਰਤ ਨਹੀਂ ਕਰੇਗਾ ਤੇ ਦਸਵੰਧ ਕਿੱਦਾਂ ਕੱਢੇਗਾ? ਇੱਥੇ ਧੰਦੇ ਮਨ ਦੇ ਧੰਦਿਆਂ ਦੀ ਗੱਲ ਹੋ ਰਹੀ ਹੈ, ਤਨ ਦੇ ਧੰਦੇ ਤੇ ਕਰਨੇ। ਇੱਥੇ ਤੇ ਮਹਾਰਾਜ ਨੇ ਕੰਮ ਕਰਨਾ ਸਿਖਾਇਆ ਸਿੱਖਾਂ ਨੂੰ। ਵੱਖ-ਵੱਖ ਕਿੱਤਿਆਂ ਦੇ ਵਪਾਰੀ ਲਿਆ ਕੇ ਅੰਮ੍ਰਿਤਸਰ ਜਦੋਂ ਵਸਾਇਆ ਉਦੋਂ ਲੈ ਕੇ ਆਏ। ਘੋੜਿਆਂ ਦੇ ਵਪਾਰ ਕਰਨੇ ਸਿਖਾਏ ਮਹਾਰਾਜ ਨੇ, ਬਿਜ਼ਨਸ ਕਰਨਾ ਸਿਖਾਇਆ, ਦੁਕਾਨਾਂ ਕਰਨੀਆਂ ਸਿਖਾਈਆਂ, ਮਿਹਨਤ ਕਰਨੀ ਸਿਖਾਈ ਮਹਾਰਾਜ ਨੇ ਵੀ ਮਿਹਨਤ ਕਰੋਗੇ ਤੁਸੀਂ ਦਸ ਪੰਜਾਹ ਰੁਪਈਏ ਕਮਾਓਗੇ, ਵਿੱਚੋਂ ਦਸਵੰਧ ਕੱਢੋਗੇ, ਸਮਾਜ ਦਾ ਭਲਾ ਕਰੋਗੇ। ਤੇ ਜੇ ਤੁਸੀਂ ਕੰਮ ਹੀ ਨਹੀਂ ਕਰੋਗੇ, ਇੱਥੇ ਬਹੁਤਿਆਂ ਨੇ ਝੂਠੇ ਧੰਦੇ ਕਹਿ ਕੇ ਕੰਮ ਹੀ ਛਡਵਾਏ ਕਈਆਂ ਦੇ। ਕਈ ਚੰਗੇ ਭਲੇ ਕੰਮ ਕਰਦੇ ਕਰਦੇ ਪਾਸੇ ਹੋ ਗਏ, ਨਿਕਲ ਗਏ। ਉਹਨਾਂ ਨੇ ਕਿਹਾ ਜੀ ਇੱਥੇ ਇਹ ਕਿਹੜੇ ਨਾਲ ਜਾਣੇ। ਕੰਮ ਕਰਨਾ ਹੈ, ਮਿਹਨਤ ਕਰ, ਜਦੋਂ ਤੱਕ ਹੈ ਮਿਹਨਤ ਕਰੋ, ਮੁਸ਼ੱਕਤ ਕਰੋ, ਹਾਂ ਕੰਮ ਸਹੀ ਕਰੋ। ਇੱਥੇ ਝੂਠੇ ਧੰਦਿਆਂ ਦਾ ਅਰਥ ਪਤਾ ਕੀ ਹੈ? ਜਿਹੜਾ ਮਨ ਝੂਠੇ ਧੰਦੇ ਕਰਦਾ, ਵਿਕਾਰ ਭੋਗਦਾ ਵਾ, ਕਾਮੀ, ਕ੍ਰੋਧੀ, ਲੋਭੀ, ਲਾਲਚੀ, ਜਦੋਂ ਵਿਸ਼ੇ ਵਿਕਾਰਾਂ ਭੋਗਦਾ, ਇਹ ਮਨ ਦੇ ਝੂਠੇ ਧੰਦੇ ਆ। ਤੇ ਮਨ ਦੇ ਸੱਚੇ ਧੰਦੇ ਕਿਹੜੇ ਆ? ਜਦੋਂ ਸਤ ਸੰਤੋਖ ਦਇਆ ਧਰਮ ਧੀਰਜ ਜਦੋਂ ਧਾਰਨ ਕਰਦਾ, ਉਦੋਂ ਮਨ ਦਾ ਸੱਚਾ ਧੰਦਾ ਵਾ, ਸੱਚਾ ਕਾਰੋਬਾਰ ਆ। ਰਚਿਓ ਧੰਦਾ ਝੂਠ। ਇਹ ਮਨ ਝੂਠਿਆਂ ਧੰਦਿਆਂ ਵਿੱਚ ਫਸਿਆ ਪਿਆ ਵਾ। ਇਹਨੂੰ ਕਾਚਾ ਧਨ ਵੀ ਆਖਿਆ, ਕਾਚਾ ਧਨ ਸੰਚੈ ਮੂਰਖ ਗਵਾਰ, ਮਨਮੁਖ ਭੂਲੇ ਅੰਧ ਗਵਾਰ। ਵਿਖਿਆ ਕਹਿ ਧਨ ਸਦਾ ਦੁੱਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਇਸ ਕਰਕੇ ਮਹਾਰਾਜ ਕਹਿੰਦੇ ਨੇ, ਸਾਧ ਸੰਗਤ ਕਬਹੂ ਨਹੀਂ ਕੀਨੀ, ਰਚਿਓ ਧੰਦੇ ਝੂਠ। ਸਵਾਨ ਸੂਕਰ ਸੂਰ, ਸਵਾਨ ਕੁੱਤਾ, ਸਵਾਨ ਸੂਕਰ ਬਾਇਸ, ਬਾਇਸ ਕਹਿੰਦੇ ਕਾਂ ਨੂੰ। ਇਹਨਾਂ ਤਿੰਨਾਂ ਦੀ ਤਰ੍ਹਾਂ ਹੁਣ ਤਿੰਨ ਕੀ ਕਰਦੇ ਭਲਾ? ਕੁੱਤਾ ਲਾਲਚੀ ਆ, ਸੂਰ ਗੰਦਗੀ ਖਾਂਦਾ, ਕਾਂ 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 ਕਰਦਾ ਗੰਦਗੀ ਖਾਂਦਾ। ਇਹ ਸਾਰੇ ਰਚਿਓ ਧੰਦੇ ਝੂਠ। ਸਵਾਨ ਸੂਕਰ ਬਾਇਸ ਜਿਵੇਂ ਭਟਕਤ ਚਾਲਿਓ ਊਠ, ਜਿਵੇਂ ਇਹ ਭਟਕਦੇ ਰਹਿੰਦੇ ਆ ਨਾ, ਕੁੱਤਾ ਵੇਖਿਆ ਕਦੀ ਕਿਤੇ ਕਦੀ ਕਿਤੇ, ਸੂਰ ਗੰਦਗੀ ਖਾਂਦਾ, ਤੇ ਕਾਂ ਅੱਜ ਉਹਦੇ ਬਨੇਰੇ ਤੇ ਕੱਲ੍ਹ ਨੂੰ ਉਹਦੇ ਬਨੇਰੇ ਤੇ। ਜਦੋਂ ਤੁਹਾਡਾ ਮਨ ਸੱਤ ਦੀ ਸੰਗਤ ਨਹੀਂ ਕਰੇਗਾ ਤੇ ਝੂਠੇ ਧੰਦਿਆਂ 'ਚ ਫਿਰ ਸੂਰ ਵਾਂਗੂ ਗੰਦਗੀ 'ਚ ਮੂੰਹ ਮਾਰੇਗਾ, ਕੁੱਤੇ ਵਾਂਗੂ ਲਾਲਚੀ ਹੋਏਗਾ, ਤੇ ਕਾਂ ਵਾਂਗੂ ਕਦੀ ਕਿਸੇ ਬਨੇਰੇ ਤੇ ਤੇ ਕਦੀ ਕਿਸੇ ਬਨੇਰੇ ਤੇ ਹੋਏਗਾ। ਰਚ ਧੰਦੇ ਸਮਝ ਗਏ ਝੂਠੇ ਕਿਹੜੇ? ਫਿਰ ਆਓਗੇ ਨਾ, ਰਚਿਓ ਧੰਦੇ ਇਹਨਾਂ ਵਾਂਗੂ ਭਟਕੂਆ, ਸਵਾਨ ਸੂਕਰ ਬਾਇਸ। ਤੇ ਹੁਣ ਇਹਦਾ ਮਤਲਬ ਇਹ ਜੂਨਾਂ ਜਿਉਂਦਿਆਂ ਭੋਗ ਗਿਆ ਨਾ ਮਨ, ਕਾਂ ਦੀ ਜੂਨ ਵੀ ਭੋਗ ਗਿਆ, ਸੂਰ ਦੀ ਜੂਨ ਵੀ ਭੋਗ ਗਿਆ, ਇਹ ਕੁੱਤੇ ਦੀ ਜੂਨ ਵੀ ਭੋਗ ਗਿਆ। ਇਸ ਨੂੰ ਆਖਿਆ ਸੀ, ਜਿਨ੍ਹਾਂ ਸਤਿਗੁਰ ਪੁਰਖ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ, ਓਏ ਮਾਨਸ ਜੂਨ ਨਾ ਆਖੀਆਂ ਪਸ਼ੂ ਢੋਰ ਗਵਾਰ, ਮਰਿਆ ਹੋਇਆ ਪਸ਼ੂ। ਸਾਧ ਸੰਗਤ ਕਬਹੂ ਨਹੀਂ ਕੀਨੀ, ਰਚਿਓ ਧੰਦੇ ਝੂਠ, ਸਵਾਨ ਸੂਕਰ ਬਾਇਸ ਜਿਵੇਂ ਭਟਕਤ ਚਾਲਿਓ ਊਠ। ਆਪਸ ਕਹਿੰਦੇ ਹੈ ਕੰਮ ਇਹ ਆ, ਝੂਠਿਆਂ ਧੰਦਿਆਂ 'ਚ ਪੈ ਕੇ ਤੇ ਆਪਸ ਕੋ ਦੀਰਘ ਕਰ ਮੰਨ, ਆਪਣੇ ਆਪ ਨੂੰ ਕਹਿੰਦਾ ਮੇਰੇ ਵਰਗਾ ਤੇ ਵੱਡਾ ਹੈ ਕੋਈ ਨਹੀਂ। ਕਈ ਵਾਰੀ ਨਾ ਬੰਦਾ ਵਕਾਰੀ ਆਪਣੇ ਆਪ ਨੂੰ ਦੂਜਿਆਂ ਨਾਲੋਂ ਜ਼ਿਆਦਾ ਵੱਡਾ ਸਮਝਦਾ, ਸਗੋਂ ਜਿਹਦੇ ਪੱਲੇ ਕੁਝ ਹੁੰਦਾ ਨਾ ਉਹ ਹੱਥ ਜੋੜਦਾ, ਠੀਕ ਹੈ ਭਰਾ। ਤੇ ਜਿਹੜਾ ਜ਼ਿਆਦਾ ਲਿਬੜਿਆ ਹੁੰਦਾ ਨਾ ਉਹ ਕਈ ਵਾਰੀ ਜ਼ਿਆਦਾ, ਜਿਵੇਂ ਸਤਿਗੁਰ ਜੀ ਨੇ ਬਾਣੀ ਨਹੀਂ ਆਖਿਆ ਵੀ ਨਾਉ ਫਕੀਰੇ ਪਾਤਸ਼ਾਹ ਮੂਰਖ ਪੰਡਤ ਨਾਉ, ਅੰਧੇ ਕਾ ਨਾਉ ਪਾਰਖੂ। ਵੀ ਅੰਨਾ ਜਿਹੜਾ ਹੁੰਦਾ ਉਹ ਆਪਣੇ ਆਪ ਨੂੰ ਕਹਿੰਦਾ ਮੇਰੇ ਵਰਗਾ ਤੇ ਪਾਰਖੂ ਕੋਈ ਨਹੀਂ। ਤੇ ਕੂੜੀ ਪੂਰੇ ਥਾਂ, ਜਿਵੇਂ ਝੂਠਾ ਬੰਦਾ ਹਰ ਥਾਂ ਤੇ ਐਦਾਂ ਨਹੀਂ ਗਾਂਹ ਹੋ ਕੇ ਬਹਿੰਦਾ। ਤੇ ਕਈ ਵਾਰੀ ਸੱਚਾ ਕਹਿੰਦਾ ਛੱਡ ਯਾਰ ਕੋਈ ਗੱਲ ਨਹੀਂ, ਮੈਨੂੰ ਪਤਾ ਹੈ, ਲੋਕਾਂ ਨੂੰ ਪਤਾ। ਕਈ ਵਾਰੀ ਵਿਖਾਉਣਾ ਵੀ ਮੇਰੇ ਵਰਗਾ ਤੇ ਕੋਈ ਹੈ ਹੋਈ ਨਹੀਂ ਹੈ, ਤੇ ਪਤਾ ਹੁੰਦਾ ਕਈ ਵਾਰੀ ਅਗਲਿਆਂ ਨੂੰ ਵੀ ਇਹ ਜਿਹੜਾ ਜ਼ਿਆਦਾ ਅੱਗੇ ਹੋ ਕੇ ਬਹਿੰਦਾ ਇਹ ਬਸ ਬਾਬੇ ਦੀ ਕਿਰਪਾ ਹੀ ਆ। ਪਰ ਉਹਨੂੰ ਆਦਤ ਹੁੰਦੀ ਆ ਨਾ ਅੱਗੇ ਢੁੱਕ ਢੁੱਕ ਕੇ ਇੱਦਾਂ। ਪਰਿਵਾਰਾਂ 'ਚ ਕਈ ਰਿਸ਼ਤੇਦਾਰਾਂ 'ਚ ਇੱਦਾਂ ਹੁੰਦਾ, ਕਈ ਵਾਰੀ ਪਰਿਵਾਰ 'ਚ ਪਤਾ ਹੁੰਦਾ ਕਿਹਨੇ ਵੱਧ ਕੀਤਾ ਕਿਹਨੇ ਘੱਟ ਕੀਤਾ, ਪਰ ਕਿਸੇ ਨੂੰ ਆਦਤ ਹੁੰਦੀ ਇਹ ਗੱਲ ਕਰਨ ਦੀ। ਕੁੜੀ ਪੂਰੇ ਤੇ ਸੰਸਥਾਵਾਂ 'ਚ ਵੀ ਐਸਾ ਹੁੰਦਾ। ਹੁਣ ਸ਼ਬਦ ਕੀ ਇੱਥੇ ਵਰਤਿਆ? ਕਹਿਣ ਲੱਗੇ ਆਪਸ ਕੋ ਦੀਰਘ ਕਰ ਮਾਨੈ, ਆਪਣੇ ਆਪ ਨੂੰ ਦੀਰਘ ਕਰਕੇ ਵੱਡਾ ਕਰਕੇ ਕੌਣ ਭਲਾ? ਰਚਿਓ ਧੰਦੇ ਝੂਠ। ਉਹ ਲੜੀ ਆ ਨਾ ਪ੍ਰਕਰਨ ਉੱਤੋਂ ਤੁਰਿਆ ਆ ਰਿਹਾ, ਸ਼ਬਦ ਦੀ ਵਿਚਾਰ ਉੱਤੋਂ ਆ ਰਹੀ ਇਦਾਂ। ਉਹ ਪਿਛਲੀ ਪੰਕਤੀ ਨੇ ਅਗਲੀ ਪੰਕਤੀ ਦੇ ਨਾਲ ਜੁੜਨਾ। ਜਿਹੜਾ ਜ਼ਿਆਦਾ ਲਿਬੜਿਆ ਆਪਸ ਕੋ ਦੀਰਘ ਕਰ ਮਾਨੇ, ਆਪਣੇ ਨੂੰ ਕਹਿੰਦਾ ਮੇਰੇ ਵਰਗਾ ਤਾਂ ਵੱਡਾ ਹੈ ਕੋਈ ਨਹੀਂ। ਤੇ ਜਿਹੜਾ ਸੱਚੀ ਵੱਡਾ ਹੁੰਦਾ ਉਹ ਤੇ ਝੁਕ ਜਾਂਦਾ, ਉਹ ਤੇ ਨਿਵੇਂ ਸੋ ਗੌਰਾ ਹੋਇਆ, ਉਹ ਤੇ ਆਪਸ ਕੋ ਜੋ ਜਾਣੇ ਨੀਚਾ।
ਸੋ ਗਣੀਏ ਸਭ ਤੇ ਉੱਚਾ। ਕਈ ਵਾਰੀ ਕਈ ਵੇਖਿਆ ਸਹੁਰੇ ਘਰ ਜਾ ਕੇ ਜਵਾਈ ਐਨ ਪੁੱਤ ਬਣ ਕੇ ਤੁਰੇ ਫਿਰਦੇ ਆ। ਤੇ ਹੁਣ ਤਾਂ ਭਲਾ ਹੋ ਜੇ, ਹੁਣ ਤਾਂ ਮਹਾਰਾਜ ਦੀ ਕਿਰਪਾ ਘਰਾਂ 'ਚ ਏਸੀ ਕੂਲਰ ਪੱਖੇ ਆ ਗਏ। ਪਹਿਲਾਂ ਤੇ ਚਾਦਰ ਵਿਛਾਉਣੀ ਤੇ ਆਪਣਾ ਸਰਾਣਾ ਲਾਗੇ ਪੱਖੀ ਵੀ ਕਈ ਵਾਰੀ ਫੜਾਈ ਹੋਣੀ ਵੀ ਤੂੰ ਪੱਖੀ ਝੱਲੋ ਇਹਨੂੰ। ਉਹ ਜਿਹੜੀ ਨਾਲ ਬੀਬੀ ਆਈ ਹੁੰਦੀ ਉਹ ਕਹਿੰਦੀ ਦਸ ਹੱਥ ਉਹ ਵੀ ਘਰ ਪੱਖੀ ਆਪੇ ਝੱਲਦਾ ਆਪਣੇ ਆਪ ਨੂੰ। ਹਾਂਜੀ, ਘਰ ਭਾਵੇਂ ਠੰਡੇ ਪਾਣੀ ਨਹਾਉਂਦਾ ਹੋਵੇ ਤੇ ਅਗਲੇ ਨੂੰ ਵਕਤ ਪਾਇਆ ਹੁੰਦਾ, ਇਹਨੂੰ ਗਰਮ ਪਾਣੀ ਕਰਕੇ ਦਿਓ। ਗੋਹੇ ਸਵੇਰੇ ਬੀਬੀਆਂ ਤੜਕੇ ਸੱਸ ਵਿਚਾਰੀ ਉੱਠ ਕੇ ਚੁੱਲ੍ਹੇ ਜਾ ਕੇ ਡਾਹੁਣ ਦੀ ਵੀ ਜਵਾਈ ਆਇਆ ਸੁੱਖ ਨਾਲ, ਇਹਨੂੰ ਨਵਾਉਣਾ ਗਰਮ ਪਾਣੀ ਕਰਕੇ। ਉੱਥੇ ਭਾਵੇਂ ਦਿਨੇ ਨਹਾਉਂਦਾ ਹੋਵੇ ਬਾਰਾਂ ਵਜੇ, ਇੱਥੇ ਤਾਂ ਅਗਲੇ ਨੂੰ ਵਕਤ ਨੂੰ ਫੜਾਉਣਾ ਨਾ, ਫਿਰ ਜ਼ੋਰ ਲਵਾਉਣਾ ਅਗਲਿਆਂ ਦਾ। ਇੱਕ ਹਫ਼ਤੇ ਦੀ ਕਮਾਈ ਛੱਕ ਕੇ ਵੀ ਜਾਣੀ ਆ। ਸਾਹਮਣੇ ਬੋਤਲ ਰੱਖੋ, ਸਾਜੋ ਸਮਾਨ ਰੱਖੋ, ਤਿਆਰੀ, ਪਤਾ ਲੱਗੇ ਵੀ ਪ੍ਰਾਹੁਣਾ ਜੀ ਆਏ ਆ। ਹੁਣ ਅਗਲੀ ਪੀੜ੍ਹੀ ਫਰਕ ਪੈ ਗਿਆ ਜੀ। ਅਗਲੀ ਪੀੜ੍ਹੀ ਤੇ ਜਿਹੜੇ ਪੜ੍ਹੇ ਲਿਖੇ ਬੱਚੇ ਬੱਚੀਆਂ ਉਹ ਤੇ ਇੱਦਾਂ ਆਉਂਦੇ ਜਿਵੇਂ ਵੀ ਇਹ ਇਹ ਪੋਤੀ ਹੈ ਜੀ, ਜਵਾਈ ਨਹੀਂ ਹੈਗਾ ਸਾਡੇ ਘਰ ਦਾ। ਨਾ ਮਾਵਾਂ ਨੂੰ ਮਹਿਸੂਸ ਹੁੰਦਾ ਵਾ, ਉਹ ਆਂਦੀ ਹੈ ਠੀਕ ਹੈ ਸੇ ਤੇ ਸਾਡੇ ਚੁੱਲ੍ਹੇ ਲਾਗੇ ਬਹਿ ਕੇ ਰੋਟੀ ਖਾ ਕੇ ਚੱਲ ਜਾਂਦਾ, ਨਾ ਇਹਨੇ ਕਦੀ ਤੰਗ ਕੀਤਾ। ਤੇ ਸੱਚੀ ਜਿਨ੍ਹਾਂ ਦੇ ਪੱਲੇ ਕੁਝ ਹੁੰਦਾ ਉਹ ਤੰਗ ਨਹੀਂ ਕਰਦੇ, ਤੇ ਜਿਨ੍ਹਾਂ ਦੇ ਪੱਲੇ ਕੱਖ ਨਹੀਂ ਹੁੰਦਾ ਉਸ ਕੋਲ ਜ਼ਿਆਦਾ ਤੰਗ ਕਰਦੇ ਆ। ਸਮਾਜ ਵਿੱਚ ਵੀ ਇੱਦਾਂ ਹੀ ਹੁੰਦਾ, ਜਿਹੜੇ ਸੱਚੀ ਸੇਵਾ ਕਰਦੇ ਆ ਨਾ ਉਹ ਸੱਚੀ ਸੇਵਾ ਕਰਦੇ, ਉਹ ਨਹੀਂ ਉਹ ਸ਼ੋਅ ਅਪ ਨਹੀਂ ਕਰਦੇ, ਉਹ ਤੁਰੇ ਫਿਰਦੇ ਠੀਕ ਆ ਕੋਈ ਗੱਲ ਨਹੀਂ। ਤੇ ਕਈਆਂ ਦਾ ਕੰਮ ਅੱਗੇ ਹੁੰਦਾ ਵਾ ਵੀ ਜਦੋਂ ਦਾਲ ਦੂਲ ਬਣ ਗਈ ਕੜਛੀ ਬਾਅਦ ਚ ਮਾਰਨ ਆ ਜਾਣਾ। ਹੁਣ ਜਿਹੜਾ ਸਵੇਰ ਦੇ ਗੰਢੇ ਕੱਟਣ ਡਿਆ ਸੀ, ਸਵੇਰ ਦਾ ਵਿਚਾਰਾ ਕਰਨ ਡਿਆ ਸੀ, ਹੁੰਦਾ ਨੀ ਜਿਵੇਂ ਵਿਆਹਾਂ ਸ਼ਾਦੀਆਂ ਤੇ ਗ੍ਰੰਥੀ ਸਿੰਘ ਸਵੇਰ ਦਾ ਚੌਰ ਕਰਨ ਡਿਆ, ਜਦੋਂ ਮੂਵੀ ਬਣਨੀ ਉਦੋਂ ਲਾੜੇ ਦਾ ਤਾਇਆ ਆਣ ਕੇ ਚੌਰ ਫੜ ਲੈਂਦਾ ਵੀ ਜਾਂ ਸਵੇਰ ਦਾ ਉਹ ਚੌਰ ਕਰਨ ਹੀ ਡਏ, ਹੁਣ ਚੌਰ ਤੇਰਾ ਫੜਿਆ ਜ਼ਿਆਦਾ ਹੋਣਾ, ਪਰ ਮੂਵੀ ਆਉਣੀ ਹੈ ਨਾ, ਮੂਵੀ 'ਚ ਫੋਟੋ ਨਹੀਂ ਆਉਣੀ ਵੀ ਤਾਇਆ ਚੌਰ ਵੀ ਕਰਦਾ। ਸਵੇਰ ਦੀ ਤੇਰੀ ਠਾਠ ਹੀ ਨਹੀਂ ਵੱਜੀ, ਹੁਣ ਤੂੰ ਚੌਰ ਕਰਨ ਆ ਗਿਆ, ਕਿਉਂਕਿ ਵਿਖਾਉਣਾ ਨਾ ਮੂਵੀ 'ਚ ਵੀ ਤਾਇਆ ਬੜਾ ਸੇਵਾਦਾਰ ਤਕੜਾ ਬਈ। ਭੋਗ ਪੈਣ ਦੀ ਦੇਰ ਆ, ਫੇਰ ਤਾਇਆ ਨੇ ਚੌਰ ਫੜਾ ਦੇਣਾ ਵੀ ਲੈ ਜਾਓ ਹੁਣ ਛੱਡੋ ਇਹਨੂੰ, ਮੈਂ ਤੇ ਕੁੜਮਾ ਲਾ ਭੀੜਾ ਵਾ ਤੇ ਫਿਰ ਗੱਡੀ ਨੀ ਲੰਘਣੀ। ਬਾਬੇ ਨੇ ਕਿਹਾ ਕੋਈ ਗੱਲ ਨਹੀਂ ਆਪਾਂ ਪੁਲ ਖੁੱਲ੍ਹਾ ਕਰ ਦਿੰਦੇ। ਬਾਬੇ ਨੇ ਇੱਦਾਂ ਹੱਥ ਮਾਰਿਆ ਤੇ ਪੁਲ ਚੌੜਾ ਹੋ ਗਿਆ, ਗੱਡੀ ਲੰਘਾ ਕੇ ਪੁਲ ਫੇਰ ਤੰਗ ਕਰਤਾ ਬਾਬੇ ਨੇ। ਸੰਗਤ ਨੇ ਜੈਕਾਰਾ ਛੱਡਤਾ ਵੀ ਬਾਬੇ ਸਾਡੇ ਪੁਲ ਖੁੱਲ੍ਹਾ ਕਰਦੇ। ਰੱਬ ਜਾਣੇ ਉਹ ਬਾਬੇ ਕਿੱਥੇ ਲੱਗੇ ਜਿਹੜੇ ਪੁਲ ਖੁੱਲ੍ਹੇ ਕਰਦੇ ਸੀ। ਮਾਰੋ ਧਿਆਨ, ਹੁਣ ਤਾਂ ਕਈ ਬਾਹਰ ਵੀ ਆ ਗਏ ਬਾਬੇ, ਪਤਾ ਲੱਗ ਗਿਆ ਨਾ। ਬੋਲੋ ਪਿਆਰਿਓ, ਕਿੰਨੇ ਬਾਬੇ ਬਾਹਰ ਆ ਗਏ ਹੁਣ। ਸਿਆਣੇ ਬਣ ਜਾਓ, ਸੂਝਵਾਨ ਬਣ ਜਾਓ, ਨਾ ਜਾਓ ਇਹਨਾਂ ਭੇਖੀਆਂ ਪਖੰਡੀਆਂ ਦੇ ਕੋਲ, ਕਿਤੇ ਜਾਣ ਦੀ ਲੋੜ। ਆਪਸ ਕੋ ਦੀਰਘ ਕਰ ਮਾਨੈ ਔਰਨ ਕੋ ਲਗ ਮਾਤ, ਦੂਜਿਆਂ ਨੂੰ ਲਗਾ ਮਾਤਰਾ ਸਮਝਦੇ ਸੀ। ਜਿਹੜਾ ਜਿਹਦੇ ਪੱਲੇ ਕੁਝ ਹੈਗਾ ਸੀ ਨਾ ਉਹਨੂੰ ਲਗਾ ਮਾਤਰਾ ਸਮਝ, ਲਗਾ ਮਾਤਰਾ ਸਮਝਦੇ ਹੋ? ਜਿਵੇਂ ਮੰਮੇ ਨੂੰ ਕੰਨਾ, ਤੱਤੇ ਨੂੰ ਕੰਨਾ, ਉਹਦਾ ਦੋ ਕੰਨੇ ਆ ਨਾ, ਉਹ ਸ਼ਬਦ ਦਾ ਸਹੀ ਉਚਾਰਨ ਆ।
ਇੱਥੇ ਜਿਹੜੇ ਉੱਚ ਜਾਤੀ ਸੀ ਨਾ, ਮਾਤੜਾਂ ਨੂੰ ਲਗਾ ਮਾਤਰਾ ਹੀ ਸਮਝਦੇ ਸੀ। ਲਓ ਹੁਣ ਇਹਦੀ ਥੋੜ੍ਹੀ ਜਿਹੀ ਵਿਆਖਿਆ ਸਮਝਿਓ। ਤੁਹਾਡੇ ਕੋਲ ਪੈਸਾ ਬਹੁਤ ਹੋਵੇ, ਤੁਸੀਂ ਕੋਠੀ ਪਾਉਣੀ ਹੋਵੇ, ਪੈਸੇ ਨਾਲ ਕੋਠੀ ਇਕੱਲੀ ਪਾ ਸਕਦੇ ਹੋ? ਜਦੋਂ ਤੁਹਾਨੂੰ ਵਰਕਰ ਹੀ ਨਹੀਂ ਮਿਲਣਗੇ। ਪੈਸਾ ਪੈਸਾ ਤੁਹਾਡੇ ਕੋਲ ਪੈਸਾ ਹੀ ਆ ਨਾ, ਪਰ ਉਹ ਤੋਂ ਬਾਅਦ ਅਗਲਾ ਕੰਮ ਸ਼ੁਰੂ ਹੋਣਾ, ਇੱਟਾਂ ਕਿੱਥੋਂ ਲਿਆਉਣੀਆਂ? ਇੱਟਾਂ ਕੌਣ ਪੱਥ ਰਿਹਾ? ਜੇ ਕੋਈ ਚਾਰ ਪੈਸੇ ਉਹ ਇੱਟਾਂ ਵਾਲੇ ਬੰਨੇ ਆਉਂਦਾ, ਕੌਣ ਮਿੱਟੀ 'ਚ ਹੱਥ ਮਾਰਦਾ ਜੀ? ਇੱਟਾਂ ਕਿਹਨੇ ਪੱਥੀਆਂ ਵਾ, ਕਿਹਨੇ ਕੱਚੀਆਂ ਇੱਟਾਂ ਭੱਠੇ ਤੇ ਖੜੀਆਂ ਵਾ, ਕਿਹਨੇ ਮੁੜ ਕੇ ਉੱਥੋਂ ਲੱਦੀਆਂ ਵਾ, ਕਿਹੜਾ ਉੱਥੋਂ ਤੁਹਾਡੇ ਘਰ ਸੁੱਟਣ ਆਇਆ ਵਾ, ਕਿਹਨੇ ਮੁੜ ਕੇ ਤੁਹਾਡੀਆਂ ਨੀਹਾਂ ਪੱਟਣੀਆਂ ਵਾ, ਕਿਹਨੇ ਮੁੜ ਕੇ ਤੁਹਾਡੀਆਂ ਨੀਹਾਂ 'ਚ ਉਤਰ ਕੇ ਪੰਜ ਸੱਤ ਫੁੱਟ ਥੱਲੇ ਫੁੱਟ ਕੇ ਨੀਹਾਂ ਭਰਨੀਆਂ ਵਾ, ਫਿਰ ਕੰਧ ਚਿਣਨੀ ਆ, ਫਿਰ ਸੀਮੈਂਟ ਵਿੱਚ ਸਰੀਆ ਬਜਰੀ ਰਲਾ ਕੇ ਫਿਰ ਉਹਦੀਆਂ ਨੀਹਾਂ ਪੱਕੀਆਂ ਕਰਨੀਆਂ ਵਾ, ਫਿਰ ਉਹਨੂੰ ਇੱਟਾਂ ਚਿਣਨੀਆਂ, ਫਿਰ ਪਲਸਤਰ ਕਰਨਾ ਵਾ, ਫਿਰ ਲੈਂਟਰ ਪੈਣਾ ਵਾ। ਤੁਸੀਂ ਤੇ ਪੈਸੇ ਲਾਏ ਆ ਨਾ। ਜੇ ਜਿਹਨੂੰ ਤੁਸੀਂ ਲਗਾ ਮਾਤਰਾ ਸਮਝੋ, ਜੇ ਹੋਣੀ ਨਾ ਤਾਂ ਤੁਸੀਂ ਪੈਸੇ ਨਾਲ ਨੋਟ ਤੇ ਨੋਟ ਰੱਖ ਕੇ ਕੋਠੀ ਪਾ ਕੇ ਵਿਖਾਇਓ ਭਲਾ। ਜਿਹੜੇ ਡੇਰੇਦਾਰ ਵੀ ਆ, ਜਿਹੜੇ ਆਂਦੇ ਜੀ ਤੁਸੀਂ ਇੱਥੇ ਮਾਤੜ ਬੰਦਾ ਸਾਡੇ ਡੇਰੇ 'ਚ ਨਹੀਂ ਆਉਂਦਾ, ਤੁਹਾਨੂੰ ਪੁੱਛੋ ਡੇਰੇ ਬਣਾਏ ਕਿਹਨਾਂ ਨੇ, ਇੱਟਾਂ ਆਈਆਂ ਕਿੱਥੋਂ, ਇੱਟ ਪੱਥੀ ਕਿਹਨੇ ਸੀ, ਲਾਈ ਕਿਹਨੇ ਸੀ? ਜਦੋਂ ਬਣ ਅੱਛਾ ਭੋਰਾ ਵੀ ਮਜ਼ਦੂਰ ਨੇ ਬਣਾਇਆ, ਜਦੋਂ ਬਣ ਗਿਆ ਮੁੜ ਕੇ ਬਾਬਾ ਜੀ ਤੋਂ ਬਾਅਦ ਕੋਈ ਭੋਰੇ ਜਾ ਨਹੀਂ ਸਕਦਾ। ਫਿਰ ਲਿਖ ਕੇ ਲਾਉਂਦੇ ਆ ਇੰਨੇ ਪਾਠ ਕਰੋਗੇ ਤੇ ਭੋਰੇ ਦੇ ਦਰਸ਼ਨ ਕਰਨੇ ਆ। ਤੇ ਉਹ ਜਿਹੜਾ ਮਿਸਤਰੀ ਦਾ ਕਹਿੰਦਾ ਮੈਂ ਤੇ ਬਿਨਾਂ ਪਾਠ ਤੋਂ ਦਰਸ਼ਨ ਕਰਦਾ ਰਿਹਾ, ਮੈਂ ਤਾਂ ਉਦਾਂ ਹੀ ਪਾਠ ਕਰਦਾ ਰਿਹਾ। ਜਿਹਨਾਂ ਨੂੰ ਲਗਾ ਮਾਤਰਾ ਕਹਿੰਦੇ ਹੋ ਤੁਸੀਂ, ਗੁਰੂ ਨੇ ਆਖਿਆ ਜਿਨ੍ਹਾਂ ਨੂੰ ਲਗਾ ਮਾਤਰਾ ਕਹਿੰਦੇ ਹੋ ਨਾ, ਇਹਨਾਂ ਤੋਂ ਬਿਨਾਂ ਸਮਾਜ ਦਾ ਵਿਕਾਸ ਨਹੀਂ ਹੋ ਸਕਦਾ। ਮੈਂ ਇਹਨਾਂ ਦੇ ਹੱਕ 'ਚ ਨੀਚਾਂ ਅੰਦਰ ਨੀਚ। ਸਿੱਖੋ, ਚੇਤਾ ਰੱਖਿਓ, ਸਮਾਜ ਵਿੱਚ ਜਦੋਂ ਤੱਕ ਤੁਹਾਨੂੰ ਸਮਝ ਨਾ ਆਉਂਦੀ ਵੀ ਗੁਰੂ ਦੀ ਜੰਗ ਤੁਹਾਡੇ ਲਈ ਸੀ। ਆ ਦੱਬੇ ਕੁਚਲੇ ਜਿਹੜੇ ਪਖੰਡੀ ਸਾਧ ਤੁਹਾਨੂੰ ਆਪਣੇ ਡੇਰੇ ਦੀ ਦਹਲੀਜ਼ ਨਹੀਂ ਲੰਘਣ ਦਿੰਦੇ, ਤੁਹਾਨੂੰ ਫਿਰ ਵੀ ਉਹ ਬੀਬੇ ਪੁੱਤ ਲੱਗਦੇ ਆ। ਗੁਰੂ ਤਾਂ ਤੁਹਾਡੀ ਜੰਗ ਲੜਦਾ ਰਿਹਾ। ਇੱਕ ਬਾਪੂ ਦੇ ਚਾਰ ਪੁੱਤਰ ਹੋਣ ਤੇ ਉਹਨਾਂ ਚੋਂ ਦੋ ਪੁੱਤਰ ਦੋ ਪੁੱਤਰਾਂ ਨੂੰ ਹੱਕ ਨਾ ਦੇਣ ਤੇ ਬਾਪੂ ਉਹਨਾਂ ਦੋ ਪੁੱਤਰਾਂ ਦੇ ਹੱਕ ਬਦਲੇ ਜੰਗ ਲੜੇ ਤੇ ਪੁੱਤਰਾਂ ਨੂੰ ਫੇਰ ਵੀ ਨਾ ਸਮਝ ਆਵੇ ਕਿ ਜੰਗ ਸਾਡੀ ਬਾਪੂ ਸਾਡੀ ਲੜ ਰਿਹਾ, ਸਾਨੂੰ ਬਰਾਬਰਤਾ ਦਿਵਾਉਣ ਲਈ, ਸਾਡਾ ਹੱਕ ਦਿਵਾਉਣ ਲਈ। ਤੇ ਉਹਨਾਂ ਵਰਗਾ ਫਿਰ ਬੇਵਕੂਫ ਤੇ ਅਣਜਾਣ ਕੌਣ ਹੋ ਸਕਦਾ? ਸਾਨੂੰ ਅਜੇ ਤੱਕ ਸਮਝ ਨਹੀਂ ਲੱਗੀ ਵੀ ਕਲਗੀਧਰ ਪਾਤਸ਼ਾਹ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਦੀ ਕੀ ਲੋੜ ਪੈ ਗਈ, ਪੁੱਤਰ ਕੁਰਬਾਨ ਕਰਨ ਦੀ ਕੀ ਲੋੜ ਪੈ ਗਈ, ਸਿਰਫ ਸਾਨੂੰ ਸਾਡੇ ਹੱਕ ਦਿਵਾਉਣ ਲਈ ਕਿ ਤੁਸੀਂ ਵੀ ਇਨਸਾਨ ਹੋ, ਤੁਸੀਂ ਵੀ ਮਾਨਸਿਕ ਤੌਰ ਤੇ ਆਜ਼ਾਦ ਹੋ, ਤੁਸੀਂ ਕੋਈ ਨੀਵੇਂ ਨਹੀਂ ਹੈਗੇ, ਤੁਸੀਂ ਵੀ ਬਰਾਬਰ ਹੋ, ਤੁਸੀਂ ਵੀ ਬਰਾਬਰ ਬਹਿ ਸਕਦੇ ਹੋ। ਇਹ ਸ਼ੁਰੂਆਤ ਉਦੋਂ ਹੋ ਗਈ ਸੀ ਜਿੱਦਣ ਗੁਰੂ ਨਾਨਕ ਸਾਹਿਬ ਜੀ ਨੇ ਆਪਣਾ ਸਾਥੀ ਭਾਈ ਮਰਦਾਨਾ ਜੀ ਨੂੰ ਚੁਣਿਆ ਸੀ। ਉਦੋਂ ਹੀ ਅਜੇ ਤੱਕ ਸਮਝ ਨਹੀਂ ਲੱਗੀ ਸਾਨੂੰ। ਆਪਸ ਕੋ ਦੀਰਘ ਕਰ ਮਾਨੇ ਔਰਨ ਕੋ ਲਗ ਮਾਤ। ਆਪਣੇ ਆਪ ਨੂੰ ਵੱਡਾ ਸਮਝਣਾ, ਦੂਜੇ ਨੂੰ ਲਗਾ ਮਾਤਰਾ। ਤੇ ਮਹਾਰਾਜ ਭਗਤ ਕਬੀਰ ਜੀ ਕੀ ਕਹਿੰਦੇ ਭਲਾ? ਮਨਸਾ ਮਨ ਕਰਕੇ, ਬਚਨਾ ਬਚਨਾ ਕਰਕੇ, ਕਰਮਨਾ ਕੰਮਾਂ ਕਰਕੇ। ਜਿਹੜੇ ਦੂਜੇ ਨੂੰ ਨੀਵਾਂ ਸਮਝਦੇ ਆ, ਮਨ 'ਚ ਵੀ ਗਲਾਨੀ ਆ, ਨਫ਼ਰਤ ਕਰਦੇ ਆ, ਇਹ ਨੀਵਾਂ ਵਾ।
ਮਨ 'ਚ ਵੀ ਤੇ ਬਚਨਾਂ ਕਰਕੇ ਵੀ ਕਹਿੰਦੇ ਆ ਇਹ ਨੀਵੀਂ ਜਾਤ ਦਾ ਵਾ, ਤੇ ਕਰਮ ਕਰਮਾਂ ਕਰਕੇ ਵੀ ਕਹਿੰਦੇ ਇਹ ਬਹੁਤ ਘਟੀਆ ਕਰਮ ਨੇ, ਇਹ ਸਾਡੇ ਮੁਕਾਬਲੇ ਤੇ ਨਹੀਂ ਆ ਸਕਦਾ। ਭਗਤ ਕਬੀਰ ਕਹਿੰਦੇ ਮੈਂ ਦੇਖੇ ਦੋਜਕ ਜਾਤ, ਮੈਂ ਇੱਥੇ ਹੀ ਦੋਜਕ ਦੀ ਅੱਗ ਵਿੱਚ ਸੜਦੇ ਵੇਖੇ। ਕਿੱਦਾਂ ਭਲਾ? ਹੰਕਾਰੀ ਹੰਕਾਰ 'ਚ ਸੜਦਾ ਵਾ, ਮੈਂ ਉੱਚਾ ਤੂੰ ਮੇਰੇ ਤੋਂ ਨੀਵਾਂ ਵਾ, ਮੈਂ ਦੇਖੇ ਦੋਜਕ ਜਾਤ। ਅੱਗੇ ਕਹਿੰਦੇ ਕਾਮੀ, ਕਾਮ ਵਿੱਚ, ਕ੍ਰੋਧੀ ਕ੍ਰੋਧ ਵਿੱਚ, ਕਾਮੀ ਕ੍ਰੋਧੀ, ਚਾਤੁਰੀ ਚਲਾਕੀਆਂ 'ਚ, ਬਾਜੀਗਰ, ਬਾਜੀਗਰ ਸਮਝੋ ਕਿਸੇ ਨੂੰ ਵਲ ਛਲ ਕਰਕੇ ਲੁੱਟਣਾ, ਬੇਕਾਮ ਨਕਾਰੇਪਨ 'ਚ, ਕਾਮੀ ਕ੍ਰੋਧੀ ਚਾਤੁਰੀ ਬਾਜੀਗਰ ਬੇਕਾਮ, ਨਿੰਦਾ ਕਰਤੇ ਜਨਮ ਸਰਾਨੋ। ਹੁਣ ਨਿੰਦਿਆ ਦਾ ਅਰਥ ਇਕੱਲਾ ਮੂੰਹੋਂ ਬੋਲਣਾ ਨਹੀਂ ਹੁੰਦਾ। ਆਹ ਸਾਨੂੰ ਕਹਿੰਦੇ ਨਾ ਨਿੰਦਿਆ, ਹਾਂ ਸੁਣਿਓ ਨਿੰਦਿਆ ਕੀ ਹੈ। ਤੁਸੀਂ ਰੱਬ ਦੇ ਬੰਦਿਆਂ ਦੀ ਨਿੰਦਿਆ ਕਰਦੇ ਹੋ, ਰੱਬ ਨੇ ਉਹਨਾਂ ਨੂੰ ਵੀ ਬਣਾਇਆ, ਤੁਹਾਨੂੰ ਬਣਾਇਆ, ਤੁਸੀਂ ਨਫ਼ਰਤ ਕਰਦੇ ਹੋ, ਨੀਵੀਂ ਜ਼ਿਆਦਾ ਨਿੰਦਿਆ ਤੁਸੀਂ ਕਰਦੇ ਹੋ। ਜਿਹੜੇ ਕਹਿੰਦੇ ਸੀ ਮਜਬੀ ਸਿੰਘਾਂ ਦੇ ਬਰਤਨ ਵੱਖਰੇ ਰੱਖੇ ਆ, ਨਿੰਦਿਆ ਤੁਸੀਂ ਕਰਦੇ ਹੋ। ਮਜਬੀ ਸਿੰਘ ਰੱਬ ਨੇ ਵੱਖਰੇ ਬਣਾਏ ਸੀ, ਜੱਟ ਵੱਖਰੇ ਬਣਾਏ ਸੀ, ਰਵਿਦਾਸ ਭਾਈਚਾਰਾ ਰੱਬ ਨੇ ਵੱਖਰਾ ਬਣਾਇਆ ਸੀ। ਮਹਾਰਾਜ ਨੇ ਜਾਤਾਂ ਬਰਾਦਰੀਆਂ, ਉਹ ਤੇ ਕਹਿੰਦੇ ਏਕ ਪਿਤਾ ਤੂੰ ਮੇਰਾ ਗੁਰਹਾਈ। ਨਿੰਦਿਆ ਤੁਸੀਂ ਤੁਸੀਂ ਤੇ ਰੱਬ ਦੇ ਬਣਾਏ ਹੋਏ ਸਿਧਾਂਤ ਦੀ ਨਿੰਦਿਆ ਕਰ ਰਹੇ ਹੋ ਤੁਸੀਂ। ਨਿੰਦਾ ਕਰਤੇ ਜਨਮ ਸਰਾਨੋ, ਜਨਮ ਬੀਤ ਗਿਆ, ਕਬਹੁ ਨਾ ਸਿਮਰਿਓ ਰਾਮ। ਉਹਨੂੰ ਮਾਲਕ ਨੂੰ ਯਾਦ ਨਹੀਂ ਕੀਤਾ। ਕਹਿ ਕਬੀਰ ਅਖੀਰ ਤੇ ਚੇਤੇ ਨਹੀਂ, ਹੇ ਕਬੀਰ ਤੂੰ ਚੇਤੇ ਕਿਉਂ ਨਹੀਂ ਕਰਦਾ? ਮੂਰਖ ਮੁਗਧ ਗਵਾਰ, ਹੇ ਮੂਰਖ ਹੇ ਮੁਗਧ ਹੇ ਗਵਾਰ, ਰਾਮ ਨਾਮ ਜਾਣਿਓ ਨਹੀਂ, ਤੂੰ ਰਾਮ ਦੇ ਨਾਮ ਨੂੰ ਜਾਣੇ। ਕੈਸੇ ਕੁਐਸਚਨ ਮਾਰਕ ਹੈ, ਕੈਸੇ ਉਤਰਸ ਪਾਰ, ਕਿਵੇਂ ਪਾਰ ਲੰਘੇਗਾ ਤੂੰ, ਕਿਵੇਂ ਪਾਰ ਹੋਏਗਾ, ਤੂੰ ਯਾਦ ਕਿਉਂ ਨਹੀਂ ਕਰਦਾ, ਕਿਵੇਂ ਬੁਰਿਆਂ ਕੰਮਾਂ ਤੋਂ ਬਚੇਗਾ, ਉਹਦੇ ਨਾਲ ਸਾਂਝ ਪਾ। ਇਸ ਕਰਕੇ ਦੀਨ ਵਿਸਾਰਿਓ ਰੇ ਦੀਵਾਨੇ, ਦੀਨ ਵਿਸਾਰਿਓ ਰੇ। ਆਓ ਗੁਰੂ ਦੇ ਸੱਚੇ ਸ਼ਬਦ ਨਾਲ ਸਾਂਝ ਪਾਈਏ। ਜਿਨ੍ਹਾਂ ਨੇ ਅਜੇ ਤੱਕ ਖੰਡੇ ਬਾਟੇ ਦੀ ਪੌਲ ਨਹੀਂ ਲਈ, ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਦੇ ਪੁੱਤਰ ਤੇ ਧੀਆਂ ਬਣ ਕੇ ਆਪਣਾ ਜੀਵਨ ਬਤੀਤ ਕਰੀਏ। ਵਹਿਮਾਂ ਭਰਮਾਂ ਪਖੰਡਾਂ ਨਸ਼ਿਆਂ ਚੋਂ ਬਾਹਰ ਹੋ ਕੇ ਗੁਰੂ ਦੇ ਸਿਧਾਂਤ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਈਏ। ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਭਾਈ ਬਲਵਿੰਦਰ ਸਿੰਘ ਜਿਨ੍ਹਾਂ ਦੀ ਸਮੁੱਚੀ ਟੀਮ, ਉਹਨਾਂ ਦਾ ਪਰਿਵਾਰ, ਤੁਸੀਂ ਸਭ ਨਗਰ ਨਿਵਾਸੀਆਂ ਨੇ, ਤੇ ਇਦਾਂ ਹੀ ਇਹ ਲਹਿਰ ਚੱਲਦੀ ਰਹੇ ਜੀ। ਇਦਾਂ ਹੀ ਗੁਰੂ ਦੀ ਵਿਚਾਰ ਆਪਾਂ ਆਪਣੀ ਜ਼ਿੰਦਗੀ 'ਚ ਕਰਦੇ ਰਹੀਏ, ਆਪਣੀਆਂ ਪਰਿਵਾਰਕ ਜ਼ਿੰਮੇਵਾਰੀਆਂ ਵੀ ਨਿਭਾਈਏ, ਨਾਲ ਨਾਲ ਸਮਾਜ ਦੀਆਂ ਸੇਵਾਵਾਂ ਵੀ ਕਰੀਏ, ਆਪਣੇ ਮਾਂ-ਬਾਪ ਦੀ ਰਿਸਪੈਕਟ ਕਰੋ, ਬੱਚਿਆਂ ਨੂੰ ਚੰਗੀ ਤਾਲੀਮ ਦਈਏ, ਸਿੱਖਿਆ ਦਈਏ ਤੇ ਗੁਰੂ ਦੀ ਬਾਣੀ ਨਾਲ ਜੁੜੀਏ, ਸਹਿਜ ਪਾਠ ਕਰੋ ਤੇ ਗੁਰੂ ਦੇ ਉਪਦੇਸ਼ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਈਏ। ਇੱਕ ਵਾਰ ਅਖੀਰ ਤੇ ਪੜ੍ਹੋ, ਫਿਰ ਸਮਾਪਤੀ ਹੈ ਸਾਧ ਸੰਗਤ ਜੀ। ਸਾਰੇ ਰਲ ਕੇ ਪੜ੍ਹੋ ਇੱਕ ਵਾਰ। ਮਤ ਕੋ ਭਰਮ ਭੁਲੈ ਸੰਸਾਰ, ਮਤ ਕੋ ਭਰਮ ਭੁਲੈ ਸੰਸਾਰ।